ਸਾਡੀ ਅਵੇਲੇਬਿਲਿਟੀ ਹਮੇਸ਼ਾ ਰਹੇਗੀ। ਕਿਸੇ ਵੇਲੇ ਕੋਈ ਇਸ਼ੂ ਹੋਵੇ, ਕੋਈ ਚੀਜ਼ ਤੁਹਾਡੇ ਧਿਆਨ 'ਚ ਆਵੇ, ਅਸੀਂ ਉਸ ਨੂੰ ਹਮੇਸ਼ਾ ਹੀ ਉਸ ਦੀ ਪੋਜ਼ਿਟਿਵ ਸਾਈਡ ਦੇਖੀ ਦੀ ਹੈ ਕਿ ਕੋਈ ਅਜਿਹੀ ਚੀਜ਼ ਜਿਹੜੀ ਸਾਡੇ ਕੋਲੋਂ ਮਿਸ ਹੋ ਗਈ ਜਾਂ ਅਸੀਂ ਉਸ ਦੇ ਉੱਪਰ ਪੂਰੀ ਤਰ੍ਹਾਂ ਧਿਆਨ ਨਹੀਂ ਦੇ ਪਾਏ, ਤੁਸੀਂ ਸਾਡੇ ਧਿਆਨ 'ਚ ਲਿਆਂਦੀ। ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਉਸ ਨੂੰ ਦੇ ਉੱਪਰ ਐਕਟ ਅਪਨ ਕਰੀਏ ਐਂਡ ਉਸ ਨੂੰ ਜੋ ਵੀ ਉਸ ਦਾ ਲੌਜੀਕਲ ਕਨਕਲੂਜਨ ਹੈ, ਉਸ ਤੱਕ ਲੈ ਕੇ ਜਾਈਏ। ਸੋ ਕੰਮ ਕਰਦੇ ਕਈ ਵਾਰੀ ਦੇਰ ਹੋ ਸਕਦੀ ਹੈ, ਬਟ ਸਾਡੀਆਂ ਜੋ ਇੰਟੈਂਸ਼ਨਸ ਨੇ ਉਹ ਕਲੀਅਰ ਨੇ, ਜੋ ਸਹੀ ਹੈ, we stand with it. ਬਾਕੀ ਮੇਰਾ ਆਫਿਸ, ਅਸੀਂ ਸਾਰੇ ਹਮੇਸ਼ਾ ਹਾਜ਼ਰ ਹਾਂ। ਤੁਸੀਂ ਜਦੋਂ ਵੀ ਆਉਣਾ, ਜੀ ਆਇਆਂ ਨੂੰ, ਤੁਹਾਨੂੰ ਸਾਡੇ ਵੱਲੋਂ ਪੂਰਾ ਸਹਿਯੋਗ ਮਿਲੇਗਾ। ਤੇ ਸਿਮਿਲਰਲੀ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਇਸ ਦੀਆਂ ਈਵੈਂਟਸ ਨੂੰ, ਇਸ ਦੀਆਂ ਜੋ ਵੱਖ-ਵੱਖ ਪ੍ਰੋਗਰਾਮਸ ਹਨ, ਯੋਜਨਾਵਾਂ ਹਨ, ਉਹਨਾਂ ਨੂੰ, ਉਹਨਾਂ ਦੀ ਕਵਰੇਜ ਵਿੱਚ ਸਾਨੂੰ ਸਹਿਯੋਗ ਦਿਓ। ਸੋ ਮੈਂ ਇਸ ਦੇ ਨਾਲ ਹੀ ਇਸ ਪਲੇਟਫਾਰਮ ਤੋਂ ਇਹ ਵੀ ਚੀਜ਼ ਸ਼ੇਅਰ ਕਰਨੀ ਚਾਹੁੰਦਾ ਹਾਂ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵਾਂ ਸ਼ਹੀਦੀ ਸਾਲ ਚੱਲ ਰਿਹਾ, ਉਸ ਸੰਬੰਧ ਵਿੱਚ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਪ੍ਰੋਗਰਾਮ ਉਲੀਕੇ ਗਏ ਹਨ। ਸੋ ਉਹਨਾਂ ਪ੍ਰੋਗਰਾਮਾਂ ਦੀ ਲੜੀ ਤਹਿਤ ਹੀ ਕੱਲ੍ਹ ਇੱਕ light and sound show Ranjit Avenue, ਜੋ ਦੁਸਹਿਰਾ ਗਰਾਊਂਡ ਹੈ, ਉੱਥੇ ਤੁਸੀਂ ਖੁਦ ਸਾਰੇ ਆਓ, we invite you, and at the same time ਅਸੀਂ ਤੁਹਾਡੇ ਮਾਧਿਅਮ ਰਾਹੀਂ ਅੰਮ੍ਰਿਤਸਰ ਵਾਸੀਆਂ ਨੂੰ, ਅੰਮ੍ਰਿਤਸਰ ਜ਼ਿਲ੍ਹਾ ਦੇ ਸਮੂਹ ਵਾਸੀਆਂ ਨੂੰ ਇਸ ਲਾਈਟ ਐਂਡ ਸਾਊਂਡ ਸ਼ੋਅ ਵਿੱਚ ਆਉਣ ਲਈ ਸੱਦਾ ਵੀ ਦਿੰਦੇ ਹਾਂ, ਤਾਂ ਜੋ ਇਹ ਸ਼ੋਅ ਹੈ, ਇਹ ਤੁਹਾਡੇ ਵਾਸਤੇ ਹੈ। ਇਸ ਸ਼ੋਅ ਦੇ ਵਿੱਚ ਗੁਰੂ ਸਾਹਿਬ ਦੀ ਜੀਵਨੀ ਅਤੇ ਉਹਨਾਂ ਦੀ ਸ਼ਹਾਦਤ ਨੂੰ ਦਿਖਾਇਆ ਜਾਏਗਾ। ਸੋ ਆਪਾਂ ਸਾਰੇ ਉੱਥੇ ਪਹੁੰਚ ਕੇ ਇਸ ਨੂੰ ਦੇਖੀਏ ਐਂਡ ਇਸ ਤੋਂ ਸਿੱਖਿਆ ਆਪ ਵੀ ਲਈਏ ਤੇ ਅਗਾਂਹ ਵੀ ਕੈਰੀ ਫਾਰਵਰਡ ਕਰੀਏ। ਠੀਕ। ਹੁਣ ਜੇਕਰ ਕਿਸੇ ਮੇਰੇ ਵੀਰ ਭਾਈ ਦਾ ਕੋਈ ਸਵਾਲ ਹੈਗਾ।
ਮੌਕਾ ਮਿਲਿਆ ਗੁਰੂ ਨਗਰੀ ਸੇਵਾ ਕਰਨ ਦਾ, ਕੀ ਕੀ ਲੱਗਿਆ ਕਿ ਤੁਹਾਨੂੰ ਕਮੀਆਂ ਹੈਗੀਆਂ ਨੇ ਅੰਮ੍ਰਿਤਸਰ ਦੇ ਵਿੱਚ? ਚਾਹੇ ਉਹ ਸਵੱਛ ਭਾਰਤ ਅਭਿਆਨ ਚੱਲ ਰਿਹਾ ਹੈ, ਪਰ ਉਸ ਦੇ ਬਾਵਜੂਦ ਵੀ ਕੂੜੇ ਦੀ ਵੱਡੀ ਸਮੱਸਿਆ ਹੈ, ਟ੍ਰੈਫਿਕ ਦੀ ਵੱਡੀ ਸਮੱਸਿਆ ਹੈ। ਤੁਹਾਡੇ ਧਿਆਨ 'ਚ ਕਿਹੜੀ ਕਿਹੜੀਆਂ ਚੀਜ਼ਾਂ ਆਈਆਂ ਨੇ ਹੁਣ ਤੱਕ?
ਜੀ, ਮੈਂ ਤਕਰੀਬਨ, ਮੈਂ ਜਿਸ ਤਰ੍ਹਾਂ ਆਊਟਸੈਟ ਤੇ ਦੱਸਿਆ, ਤਕਰੀਬਨ 2 ਹਫ਼ਤੇ ਮੈਨੂੰ ਹੋ ਗਏ ਨੇ। ਕੁਝ ਇੱਕ ਚੀਜ਼ਾਂ ਅਸੀਂ ਜਿਹੜੀ ਜਿਹੜੀਆਂ ਚੀਜ਼ਾਂ ਅਸੀਂ ਦੇਖ ਰਹੇ ਹਾਂ, ਅਸੀਂ ਜੋਟ ਕਰ ਰਹੇ ਹਾਂ। ਐਟ the same time ਮੈਂ ਆਪਣੇ ਆਫੀਸਰਸ ਦੇ ਨਾਲ ਬੈਠ ਕੇ ਇਹ ਵੀ ਪਲਾਨ ਕਰ ਰਿਹਾ ਕਿ ਜੇ ਇਹ ਸਮੱਸਿਆ ਤੇ ਹੈ ਹੀ ਹੈ, ਇਸ ਨੂੰ ਆਪਾਂ ਟੈਕਲ ਕਿਸ ਤਰ੍ਹਾਂ ਕਰਨਾ। ਉਹ ਚਾਹੇ ਸਫਾਈ ਦਾ ਇਸ਼ੂ ਹੋਵੇ, ਉਹ ਚਾਹੇ ਮੁਆਵਜ਼ੇ ਦੀ ਵੰਡ ਹੋਵੇ, ਉਹ ਚਾਹੇ ਗੌਰਮੈਂਟ ਦੀਆਂ ਵੱਖ-ਵੱਖ ਸਕੀਮਸ ਹੋਣ, ਉਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਸਹੀ ਢੰਗ ਨਾਲ ਲੋਕਾਂ ਤੱਕ, ਲੋਕਾਂ ਦੀ ਵੈਲਫੇਅਰ ਜਿਹਦੇ ਵਿੱਚ ਬੈਸਟ ਪੋਸੀਬਲ ਹੋ ਸਕੇ, ਜਿਹਦੇ ਨਾਲ ਆਪਾਂ ਮੈਕਸਿਮਮ ਰਿਲੀਫ ਸਿਟੀਜ਼ਨਸ ਨੂੰ ਦੇ ਸਕੀਏ। ਉਸ ਤਹਿਤ we will make a plan and we work on it.
ਜੀ ਸਰ, ਇੱਕ ਜਿਵੇਂ ਤੁਸੀਂ ਸਮਾਗਮ ਕੱਲ੍ਹ ਕਿਹਾ ਕਿ ਲਾਈਟ ਐਂਡ ਸ਼ੋਅ ਚੱਲ ਰਿਹਾ ਹੈ, ਸਰ ਮੈਂ ਤੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਅਕਸਰ ਹੀ ਜਦੋਂ ਕੋਈ ਪੰਜਾਬ ਸਰਕਾਰ ਜਾਂ ਕੋਈ ਹੋਰ ਧਿਰ ਕੋਈ ਧਾਰਮਿਕ ਸਮਾਗਮ ਕਰਦੀ ਹੈ ਤਾਂ ਉਸ ਦੇ ਵਿੱਚ ਰਹਿਤ ਮਰਿਆਦਾ ਦਾ ਜਿਹੜਾ ਜ਼ਿਆਦਾ ਜ਼ੋਰ ਜਿਹੜਾ ਹੈ ਉਸ ਵੱਲ ਧਿਆਨ ਦੇਣ ਦੀ ਲੋੜ ਹੁੰਦੀ ਹੈ। ਇਹਦੀ ਐਗਜ਼ਾਮਪਲ ਅਸੀਂ ਲਗਾ ਲਈਏ ਕਿ ਕਿਸ ਤਰ੍ਹਾਂ ਭਾਈ ਜੈਤਾ ਜੀ ਦੀ ਫੋਟੋ ਜਿਹੜੀ ਹੈ ਉਹ ਫਲੈਕਸ ਦੇ ਉੱਤੇ ਲਗਾ ਕੇ ਉਹ ਇੱਕ ਰਾਜਾ ਵੜਿੰਗ ਹੋਰੀ ਜਾਂ ਕਾਂਗਰਸ ਪਾਰਟੀ ਵਿਵਾਦ 'ਚ ਆ ਗਈ ਸੀਗੀ। ਉਸ ਤੋਂ ਬਾਅਦ ਜੇਕਰ ਅਸੀਂ ਦੇਖੀਏ ਤਾਂ ਉਹ ਫੋਟੋਆਂ ਜਿਹੜੀਆਂ ਨੇ ਉਹਨਾਂ ਦਾ ਮਿਸਯੂਜ਼ ਵੀ ਹੁੰਦਾ, ਬਾਅਦ ਸਿੱਟ ਦਿੱਤੀਆਂ ਜਾਂਦੀਆਂ ਨੇ। ਤੁਸੀਂ ਜਿਹੜਾ ਕੱਲ੍ਹ ਲਾਈਟ ਐਂਡ ਸਾਊਂਡ ਪ੍ਰੋਗਰਾਮ ਕਰਵਾ ਰਹੇ ਹੋ, ਉਸ ਦੇ ਉੱਤੇ ਕਿਸੇ ਧਾਰਮਿਕ ਵਿਅਕਤੀ ਦੀ, ਗ੍ਰੰਥੀ ਸਿੰਘ ਦੀ, ਪਾਠੀ ਸਿੰਘ ਦੀ ਕਿਸੇ ਡਿਊਟੀ ਲਗਾਈ ਹੈ ਕਿ ਉੱਥੇ ਰਹਿਤ ਮਰਿਆਦਾ ਜਿਹੜੀ ਹੈ ਉਸ ਨੂੰ ਸੰਪੂਰਨ ਤੌਰ ਤੇ, ਕਿਉਂਕਿ ਕੱਲ੍ਹ ਨੂੰ ਕਿਤੇ ਵਿਵਾਦਾਂ 'ਚ ਨਾ ਆ ਜਾਏ ਉਸ
because ਇਹ ਸਪੀਡ ਰੈਕੋਰਡਸ ਨੇ, ਉਹ ਇਹ ਸ਼ੋਅ ਸਾਰਾ ਮੈਨੇਜ ਕਰ ਰਹੇ ਨੇ। ਉਸ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਦੇ ਵਿੱਚ ਕੋਈ ਫੋਟੋਗ੍ਰਾਫਸ ਨਹੀਂ ਡਿਸਪਲੇ ਹੋਣਗੀਆਂ, ਉਹ ਲਾਈਟ ਐਂਡ ਸਾਊਂਡ ਸ਼ੋਅ ਹੋਏਗਾ। ਹਾਂ, ਉਸ ਤੋਂ ਬਾਅਦ ਜਿੰਨੀਆਂ ਵੀ ਸਾਡੀਆਂ ਫਲੈਕਸੀਜ਼ ਜਾਂ ਜਿਹੜੇ ਸਾਡੇ ਸਾਈਨ ਬੋਰਡਸ ਜਿਨ੍ਹਾਂ ਦੇ ਉੱਪਰ ਵੀ ਗੁਰੂ ਸਾਹਿਬ ਦੀ ਫੋਟੋ ਹੈ, ਅਸੀਂ ਇਸ ਚੀਜ਼ ਦਾ ਖਾਸ ਧਿਆਨ ਰੱਖਾਂਗੇ ਕਿ ਉਹਨਾਂ ਦੀ ਕਿਸੇ ਵੀ ਤਰੀਕੇ ਨਾਲ ਕੋਈ ਨਾ ਪ੍ਰੋਬਲਮ ਨਾ ਹੋਵੇ ਐਂਡ ਜਿੱਥੇ ਕਿਤੇ ਵੀ ਲੋੜ ਪੈਂਦੀ, ਅਸੀਂ ਉਹਨਾਂ ਨੂੰ ਉਤਾਰ ਕੇ ਸਹੀ ਢੰਗ ਦੇ ਨਾਲ ਸੰਭਾਲ
ਬੈਸਟ ਐਗਜ਼ਾਮਪਲ ਸਰ ਉਹ ਹਰਜੋਤ ਬੈਂਸ ਹੋਰਾਂ ਦੇ ਪ੍ਰੋਗਰਾਮ ਦੀ ਹੈ, ਭਾਸ਼ਾ ਵਿਭਾਗ ਦਾ ਜਿਹੜਾ ਪ੍ਰੋਗਰਾਮ ਹੋਇਆ ਸੀਗਾ ਹਾਂਜੀ, ਉਹਦੇ ਵਿੱਚ ਥੋੜੀ ਹੋਈ ਸੀਗੀ, ਤਾਂ ਕਰਕੇ ਤੁਹਾਨੂੰ ਪੁੱਛਿਆ ਗਿਆ ਕਿ ਕਿਸੇ ਦੀ ਡਿਊਟੀ
ਵੀਰ ਸਿੰਘ ਹੋਣਾ।
ਨਹੀਂ, ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਅਸੀਂ ਇਸ ਚੀਜ਼ ਦਾ ਤੁਸੀਂ ਸਾਡੇ ਧਿਆਨ ਚ ਲਿਆਤਾ ਹੈ, ਪਹਿਲਾਂ ਵੀ ਸਾਡੀ ਇਹ ਚੀਜ਼ ਨੋਟਡ ਹੈ, we will make it sure ਕਿ ਅਸੀਂ ਕੋਈ ਅਜਿਹਾ ਮੌਕਾ ਨਾ ਦਈਏ।
ਪਰਾਲੀ ਇੱਕ ਵੱਡਾ ਇਸ਼ੂ ਆ। ਪਰਾਲੀ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆ ਰਹੇ, ਬਾਰਡਰ ਏਰੀਆ ਦੀ ਅਜਨਾਲਾ, ਰਮਦਾਸ, ਲੋਪੋਕੇ, ਅਟਾਰੀ, ਰਾਤ ਨੂੰ ਕਿਸਾਨ ਪਰਾਲੀ, ਉਸ ਦੇ ਉੱਤੇ ਕਿਸ ਤਰੀਕੇ ਨਾਲ ਧਿਆਨ ਦਿੱਤਾ ਜਾ ਰਿਹਾ ਕਿ ਰਾਤ ਨੂੰ ਵੀ ਸਮੇਂ ਸਮੇਂ ਤੇ ਟੀਮ?
ਸੋ ਸਾਡੀਆਂ ਟੀਮਸ ਨੇ ਜਿਹੜੀਆਂ ਜੀ, ਇਹ 24/7 ਟੀਮਸ ਨੇ, ਲਗਾਤਾਰ ਪਹਿਲਾਂ ਵੀ ਕੰਮ ਕਰ ਰਹੀਆਂ ਸੀ, ਹੁਣ ਵੀ ਅਸੀਂ ਇਸ ਨੂੰ ਮੇਰੇ ਵੱਲੋਂ ਜਾਂ ADC ਸਾਹਿਬ ਵੱਲੋਂ ਸਵੇਰੇ ਰੋਜ਼ਾਨਾ ਰਿਵਿਊ ਕੀਤਾ ਜਾਂਦਾ ਹੈ। ਜਿੰਨੀਆਂ ਵੀ ਸਾਡੇ ਕੋਲ ਰਿਪੋਰਟਸ ਆਉਂਦੀਆਂ ਨੇ, ਸਾਰੀਆਂ ਰਿਪੋਰਟਸ ਨੂੰ ਬਹੁਤ ਬਰੀਕੀ ਦੇ ਨਾਲ ਵਾਚਿਆ ਜਾਂਦਾ। ਸੋ ਜਿਸ ਤਰ੍ਹਾਂ ਦੀਆਂ ਇੰਸਟਰਕਸ਼ਨਸ ਹਨ, ਅਕੋਰਡਿੰਗਲੀ ਅਸੀਂ ਉਹਨਾਂ ਨੂੰ ਫੋਲੋ ਕਰ ਰਹੇ ਹਾਂ। ਜੇਕਰ ਸਾਨੂੰ ਕਿਸੇ ਵੀ ਆਪਣੇ ਆਫੀਸਰ ਦੀ ਕੋਈ ਅਣਗਹਿਲੀ, ਜਿਹੜੇ ਆਫੀਸਰ ਦੇ ਏਰੀਆ ਦੇ ਵਿੱਚ ਅੱਗ ਦਾ ਕੋਈ ਵੀ ਕੇਸ ਰਿਪੋਰਟ ਹੁੰਦਾ ਹੈ, ਉਸ ਆਫੀਸਰ ਦੀ ਵੀ ਜਵਾਬ ਤਲਬੀ ਕੀਤੀ ਜਾਂਦੀ ਹੈ। ਜਿਹੜੀ ਟੀਮ ਮੌਕੇ ਤੇ ਜਾ ਕੇ ਅਸੈਸ ਕਰਦੀ ਹੈ, ਉਸ ਦੀ ਵੀ ਰਿਪੋਰਟ ਨੂੰ ਅਸੀਂ ਵਾਚਦੇ ਹਾਂ ਕਿ ਬਈ ਸੋ that ਅਸੀਂ ਜੋ ਅੱਗ ਲਗਾ ਰਹੇ ਹਨ ਉਹਨਾਂ ਦੇ ਸਹੀ ਕਾਰਨਾਂ ਨੂੰ ਜਾਣ ਸਕੀਏ ਕਿ ਬਈ ਉਹ ਕੀ ਕਾਰਨ ਸੀ, ਉਸਨੇ ਕਿਸੇ ਦੇ ਕਹਿਣ ਤੇ ਅੱਗ ਲਾਈ ਹੈ ਜਾਂ ਉਸਨੇ ਆਪਣੀ ਮਰਜ਼ੀ ਨਾਲ ਲਾਈ ਹੈ ਜਾਂ ਉਹ ਮਸ਼ੀਨਰੀ ਨਹੀਂ ਮਿਲੀ ਤਾਂ ਲਾਈ ਹੈ। ਸੋ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਉੱਪਰ ਵੀ ਇਸ ਦੇ ਨਾਲ ਹੀ ਸਟੱਡੀ ਕਰ ਰਹੇ ਹਾਂ। ਤੇ ਜਿੰਨੇ ਆਫੀਸਰਸ ਦਾ ਏਰੀਆ ਸੀਗਾ ਜਿਸ ਦੇ ਵਿੱਚ ਅੱਗ ਲੱਗੀ ਹੈ ਐਂਡ ਆਫੀਸਰਸ ਮੌਕੇ ਤੇ ਸੀ ਨਹੀਂ ਸੀ, ਉਸ ਬਾਰੇ ਵੀ ਉਸ ਤੋਂ ਜਵਾਬ ਤਲਬੀ ਕੀਤੀ ਜਾਂਦੀ ਹੈ। ਸੋ ਇਹ ਸਾਡਾ ਇੱਕ ਪ੍ਰੋਸੈਸ ਹੈ ਜਿਹਨੂੰ ਅਸੀਂ ਜਦੋਂ ਦਾ ਸੀਜ਼ਨ ਸਟਾਰਟ ਹੋਇਆ ਹੈ ਅੰਮ੍ਰਿਤਸਰ, ਸਿੰਸ ਅਰਲੀ ਹਾਰਵੈਸਟਿੰਗ ਹੈਗਾ ਆਪਣਾ, ਆਲਮੋਸਟ ਹੁਣ ਫੈਗ ਐਂਡ ਤੇ ਹੈ, ਆਲਮੋਸਟ ਅਰਾਊਂਡ 98% ਤਕਰੀਬ ਹਾਰਵੈਸਟ ਹੋ ਗਿਆ ਹੈ ਤੇ 60% ਦੇ ਕਰੀਬ ਸੋਇੰਗ ਹੋ ਗਈ ਹੈ। ਸੋ ਫੈਗ ਐਂਡ ਹੈ, ਬਟ ਫੈਗ ਐਂਡ ਤੇ ਵੀ ਆਪਾਂ ਨੂੰ ਧਿਆਨ ਰੱਖਣਾ ਪੈਂਦਾ। ਸਾਡੀ ਸਰਵੇਲੈਂਸ ਦੇ ਵਿੱਚ, ਸਾਡੀ ਚੈਕਿੰਗ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਢਿੱਲ ਨਹੀਂ ਹੈ। ਹਾਂ, ਇਹ ਜ਼ਰੂਰ ਹੈ ਕਿ ਵੀ ਅਸੀਂ ਸਿਵਲ ਤੇ police ਆਫੀਸਰ ਦੀ ਡਿਊਟੀ ਲਾਈਆਂ ਨੇ, police ਵੀ ਪੈਟਰੋਲਿੰਗ ਕਰਦੀ ਹੈ, ਬਟ ਮਤਲਬ ਜਿਸ ਤਰ੍ਹਾਂ ਨਹੀਂ ਹਰ ਕੋਈ ਹਰ ਸਮੇਂ ਹਰ ਜਗ੍ਹਾ ਨਹੀਂ ਹੋ ਸਕਦਾ। ਜਦੋਂ ਕਿਤੇ ਕੋਈ ਕਿਸੇ ਨੂੰ ਕੋਈ ਗੈਪ ਦਿਖੇ ਜਾਂ ਕੋਈ ਦਿਖੇ, ਹੋ ਸਕਦਾ ਉਸ ਵੇਲੇ ਕਿਤੇ ਸਟ੍ਰੇ ਇੰਸੀਡੈਂਟਸ ਹੋ ਵੀ ਜਾਂਦੇ ਨੇ, ਪਰ ਸਾਡੀ ਕੋਸ਼ਿਸ਼ ਇਹੋ ਹੀ ਹੈ ਕਿ ਅਸੀਂ ਮੈਕਸੀਮਮ ਸਰਵੇਲੈਂਸ ਕਰੀਏ, ਮੈਕਸੀਮਮ ਸਮਝਾ ਸਕੀਏ ਜੋ ਹੁਣ ਤੱਕ ਕਰਦੇ ਆ ਰਹੇ ਸਾਰੇ ਕਿਸਾਨਾਂ ਨੂੰ। ਪਿੰਡ ਪਿੰਡ ਟੀਮਸ ਨੂੰ ਅਸੀਂ ਭੇਜ ਕੇ ਲੋਕਾਂ ਨੂੰ ਇਸ ਬਾਰੇ ਸਮਝਾਇਆ ਵੀ ਹੈ। ਜਿੰਨੀ ਮਸ਼ੀਨਰੀ ਸਾਡੇ ਕੋਲ ਹੈ, ਉਹ ਲੋਕਾਂ ਨੂੰ, ਉਹ ਵੀ ਕਿਸਾਨਾਂ ਨੂੰ ਮੁਹੱਈਆ ਕਰਵਾਈ ਹੈ। ਈਵਨ ਜਿਹੜੇ ਕਿਸਾਨ ਮੰਡੀਆਂ ਚ ਆਉਂਦੇ ਨੇ, ਉੱਥੇ ਵੀ ਉਹਨਾਂ ਨੂੰ ਸਮਝਾਇਆ। ਅਸੀਂ ਇੱਕ ਸੈਂਟਰ ਲੈਵਲ ਤੇ ਕੱਲ੍ਹ ਸ਼ਾਮ ਤੱਕ ਸਾਡਾ ਸੈਂਟਰ ਵੀ ਚੱਲ ਰਿਹਾ ਸੀਗਾ। ਉਹਦੇ ਵਿੱਚ ਵੀ ਇਹੋ ਸੀਗਾ ਕਿ ਜਿਨ੍ਹਾਂ ਨੂੰ ਕੋਈ ਲੋੜ ਪੈਂਦੀ ਸੀ, ਉਸ ਨੰਬਰ ਤੇ ਕਾਲ ਕਰਕੇ ਮਸ਼ੀਨਰੀ ਲੈ ਸਕਦੇ। ਸੋ ਇਹ ਸਾਰਾ ਇੱਕ ਔਨਗੋਇੰਗ ਪ੍ਰੋਸੈਸ ਹੈ।
Because ਪਿਛਲੇ 3-4 ਸਾਲਾਂ ਤੋਂ ਇਸ ਮੁੱਦੇ ਵੱਲ ਜ਼ਿਆਦਾ ਤਵੱਜੋ ਵਧੀ ਹੈ NGT, ਮਾਨਯੋਗ ਸੁਪਰੀਮ ਕੋਰਟ ਦੀ, CAQM ਦੀ। ਸੋ ਸਾਡਾ ਵੀ ਸਾਨੂੰ ਰੈਗੂਲਰਲੀ ਸਾਡੀ ਜਵਾਬਦੇਹੀ ਬਣਦੀ ਹੈ। ਸੋ ਇਸ ਲਈ ਅਸੀਂ ਸਾਰੀ government machinery with NGOs, with farmers, ਅਸੀਂ ਸਾਰਿਆਂ ਦੀ ਕੋਸ਼ਿਸ਼ ਰਹੀ ਹੈ ਕਿ ਜਿੰਨੀਆਂ ਘੱਟ ਤੋਂ ਘੱਟ ਫਾਇਰ ਇੰਸੀਡੈਂਟਸ ਹੋਣ ਉਹ, ਸੋ that ਜਿਹੜੀ ਆਪਣੀ ਹਵਾ ਹੈ ਉਹ ਸਾਫ਼ ਸੁਥਰੀ ਰਹਿ ਸਕੇ। ਸਾਡੀ ਕੋਸ਼ਿਸ਼ ਜਾਰੀ ਹੈ। ਸੋ ਹਰ ਸਾਲ ਰਿਜ਼ਲਟਸ ਇੰਪਰੂਵ ਹੋ ਰਹੇ ਹਨ। ਪਿਛਲੇ ਸਾਲ ਦੇ ਨਿਸਬਤ ਅਸੀਂ ਤਕਰੀਬਨ 55% ਘੱਟ ਫਾਰਮ ਫਾਇਰ ਦੇ ਰਿਪੋਰਟ ਹੋਈਆਂ ਨੇ। ਸੋ ਅਸੀਂ ਆਸ ਕਰਦੇ ਹਾਂ ਕਿ ਜਿਉਂ-ਜਿਉਂ ਅਸੀਂ ਇਸ ਦੇ ਵਿੱਚ ਸਾਰੇ ਰਲ ਮਿਲ ਕੇ ਅੱਗੇ ਚੱਲਾਂਗੇ, ਹੋਰ ਰਿਡਕਸ਼ਨਸ ਆਉਣਗੀਆਂ।
ਸਰ, ਇੱਕ ਖਾਦ ਦੀ ਬਹੁਤ ਸਮੱਸਿਆ ਆ ਰਹੀ ਹੈ। ਦੂਸਰਾ ਇੱਕ ਪਰਮ ਨਾਲ ਸਵਾਲ ਕੀਤਾ ਜਿਹੜਾ ਸਾਫ਼ ਸਫਾਈ ਨੂੰ ਲੈ ਕੇ, ਖਾਸ ਤੌਰ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਸਥਾਨ ਹੈ ਸ਼ਹਿਰ ਦੇ ਵਿੱਚ, ਉੱਥੋਂ ਗੁਰਦੁਆਰਾ ਸਾਹਿਬ ਹੈ। ਉੱਥੋਂ ਦੇ ਇਲਾਕੇ ਦੇ ਵਿੱਚ ਖਾਸ ਤੌਰ ਤੇ ਸੀਵਰੇਜ ਦੀ ਬੜੀ ਵੱਡੀ ਸਮੱਸਿਆ, ਬਾਜ਼ਾਰ ਜਿਹੜੇ ਨੇ ਹਮੇਸ਼ਾ ਉਹ ਪਾਣੀ ਨਾਲ ਭਰੇ ਹੁੰਦੇ ਨੇ, ਇੱਕ ਤਾਂ ਉਹ ਆ, ਦੂਸਰਾ ਇਹ ਸਮੱਸਿਆ ਆ ਰਹੀ ਹੈ।
ਸਫਾਈ ਦੀ ਸਮੱਸਿਆ, ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ, ਸਾਡੀ ਲਗਾਤਾਰ we are in touch with the corporation. ਕੁਝ ਇੱਕ ਉਹਨਾਂ ਦੇ ਡੋਰ ਟੂ ਡੋਰ ਕਲੈਕਸ਼ਨਸ ਦੇ ਤੇ ਸੈਕੰਡਰੀ ਪੁਆਇੰਟਸ ਤੋਂ ਗਾਰਬੇਜ ਕਲੈਕਸ਼ਨ ਦੇ ਇਸ਼ੂ ਸੀਗੇ, ਉਹ ਹੁਣ ਰਿਜ਼ੋਲਵ ਹੋ ਚੁੱਕੇ ਹਨ। ਸੋ ਜਿਉਂ-ਜਿਉਂ ਸਾਡੇ ਕੋਲ ਰਿਸੋਰਸਸ ਆ ਰਹੇ ਨੇ, ਅਸੀਂ ਆਸ ਕਰਾਂਗੇ, ਅਸੀਂ ਦੇਖਾਂਗੇ ਵੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੀਆਂ ਮੁੱਖ ਮਾਰਗ, ਆਪਣੇ ਰਿਹਾਇਸ਼ੀ ਏਰੀਆਜ਼, ਜਿੱਥੋਂ ਵੀ ਸਾਡਾ ਸਾਰਾ ਇਹ ਆਪਣਾ ਗਾਰਬੇਜ ਜਨਰੇਟ ਹੁੰਦਾ ਹੈ, ਉਹ ਆਪਾਂ ਨੂੰ ਸਾਫ਼ ਸੁਥਰੇ ਨਜ਼ਰ ਆਉਣਗੇ। ਪਲੱਸ ਜੇ ਉਹ ਸੀਵਰ ਦਾ ਤੁਸੀਂ ਇਸ਼ੂ ਫਲੈਗ ਕੀਤਾ, ਇਹ ਜਿਹੜੇ ਸਪੈਸੀਫਿਕ ਇਸ਼ੂਜ਼ ਗੁਰੂ ਸਾਹਿਬ ਵਾਲੇ ਤੁਸੀਂ ਸਥਾਨਾਂ ਵਾਲੇ ਦੱਸੇ ਹਨ, ਇਹ ਅਸੀਂ ਫਿਰ ਦੁਬਾਰਾ ਇੱਕ ਵਾਰੀ ਕਾਰਪੋਰੇਸ਼ਨ ਦੇ ਨਾਲ ਟੇਕ ਅਪ ਕਰਕੇ ਇੰਸ਼ੋਰ ਕਰ ਲੈਂਦੇ ਹਾਂ ਕਿ ਵੈਸੇ ਵੀ ਸੀਵਰ ਦੀ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, because ਜਿੱਥੇ ਵੀ ਸੀਵਰ ਓਵਰਫਲੋ ਕਰੇਗਾ, ਸਾਰੇ ਰੈਜ਼ੀਡੈਂਟਸ ਨੂੰ, ਲੰਘਣ ਵਾਲਿਆਂ ਨੂੰ ਦਿੱਕਤ ਹੋਏਗੀ, ਪਰ ਖਾਸ ਕਰ ਜਿਹੜੇ ਕੋਈ ਧਾਰਮਿਕ ਸਥਾਨ ਹਨ, ਉਹਨਾਂ ਦੇ ਉੱਪਰ ਤੇ ਇਸ ਪ੍ਰੋਬਲਮ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ। Will ensure.
Sir, ਦੂਸਰਾ ਖਾਦ ਦੀ ਸਮੱਸਿਆ ਆ ਰਹੀ ਸੀ।
ਖਾਦ ਦੀ ਸਮੱਸਿਆ, ਖਾਦ ਦਾ ਵੀ ਅਸੀਂ ਰੋਜ਼ਾਨਾ ਹੀ ਰਿਵਿਊ ਕਰੀਦਾ। ਸਾਡੇ ਕੋਲ ਤਕਰੀਬਨ 30,000 ਦਾ ਇੰਡੈਂਟ ਹੈ DAP ਦਾ। ਉਸ ਦੇ ਵਿੱਚੋਂ 24,000 ਦੇ ਕਰੀਬ ਸਾਡੇ ਕੋਲ ਖਾਦ ਆ ਚੁੱਕੀ ਹੈ, ਜੋ ਵੱਖ-ਵੱਖ cooperative societies and wholesale dealers ਨੂੰ ਭੇਜੀ ਗਈ ਹੈ। ਸੋ ਵੱਖ-ਵੱਖ ਸਮੇਂ ਤੇ ਫਾਰਮਰ ਵੀ ਆਉਂਦੇ ਨੇ ਜਿਨ੍ਹਾਂ ਨੂੰ ਕਿੱਲਤ ਹੋਵੇ, ਫਾਰਮਰ ਯੂਨੀਅਨਸ ਵੀ ਆਉਂਦੀਆਂ ਨੇ। ਸੋ ਅਸੀਂ ਇੰਸ਼ੋਰ ਕਰੀਦਾ ਹੈ ਕਿ ਜਿੰਨੀ ਵੀ ਖਾਦ ਕੋਆਪਰੇਟਿਵਸ ਦੇ ਵਿੱਚ ਹੈ, ਉਹ ਸਾਰੀ ਹੀ ਉਹਨਾਂ ਦੇ ਮੈਂਬਰਸ ਨੂੰ ਜ਼ਰੂਰ ਮਿਲੇ।
And at the same time ਇੱਕ ਇਸ ਦਾ ਆਲਟਰਨੇਟਿਵ ਵੀ ਹੈ TSP, ਉਹ ਵੀ ਅਸੀਂ ਐਗਰੀਕਲਚਰ ਡਿਪਾਰਟਮੈਂਟ ਨੂੰ ਕਿਹਾ ਕਿ TSP farmers ਵਰਤਦੇ ਨਹੀਂ, because DAP shortage ਹੋਣ ਕਰਕੇ ਉਹਨਾਂ ਵੱਲ TSP available ਹੈ, ਉਹਨੂੰ ਯੂਜ਼ ਨਹੀਂ ਕਰਦੇ। ਸੋ ਅਸੀਂ ਵੱਖ-ਵੱਖ ਸਮੇਂ ਸਿਰ ਐਗਰੀਕਲਚਰ ਵਿਭਾਗ ਨੂੰ ਕਿਹਾ ਕਿ ਤੁਸੀਂ ਇਸ ਜਿਹੜੇ ਤੁਸੀਂ ਕੈਂਪ ਲਗਾਉਂਦੇ ਹੋ ਉਹਨਾਂ ਵਿੱਚ ਪਲੱਸ ਤੁਸੀਂ ਫਾਰਮਰਸ ਨੂੰ ਰੀਚ ਆਊਟ ਕਰਕੇ ਦੱਸੋ ਕਿ TSP ਵੀ ਉਨੀ ਹੀ ਫਾਇਦੇਮੰਦ ਹੈ ਜਿੰਨੀ DAP ਹੈ, ਸੋ ਉਸ ਦੀ ਵੀ ਵਰਤੋਂ ਕੀਤੀ ਜਾ ਸਕਦੀ ਹੈ।
ਸਰ, ਭਗਤਾਂ ਵਾਲਾ ਡੰਪ ਸਰ ਕਾਫੀ ਗੰਭੀਰ ਮੁੱਦਾ ਹੈਗਾ ਸਰ। ਐਨਜੀਟੀ ਨੇ ਵੀ ਨਿਰਦੇਸ਼ ਜਾਰੀ ਕਰਤੇ ਮਿਊਨਿਸਪਲ ਕਾਰਪੋਰੇਸ਼ਨ ਨੂੰ 4 ਹਫ਼ਤੇ ਦੇ ਅੰਦਰ ਲੈਟਰ ਲਿਖ ਕੇ ਦਿਓ, ਐਫੀਡੇਵਿਟ ਲਿਖ ਕੇ ਦਿਓ, ਕੱਲ੍ਹ ਤੱਕ ਜਿਹੜਾ ਭਗਤਾਂ ਦਾ ਡੰਪ ਪੂਰਾ ਸਾਫ਼ ਹੋ ਜਾਏਗਾ।
ਭਗਤਾਂ ਵਾਲਾ ਡੰਪ ਦੀ ਸਫਾਈ ਦੀ ਰੈਮੀਡੀਏਸ਼ਨ ਦਾ ਇਸ਼ੂ ਹੈ। ਸੋ ਇਸ ਦਾ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ ਹੈ, we will redraw the plan ਕਿ ਜੇਕਰ ਅਸੀਂ ਟਾਈਮਲਾਈਨਸ ਓਵਰਸ਼ੂਟ ਕੀਤੀਆਂ ਨੇ, ਵੀ can sit and ਜਿਹੜੀਆਂ ਸਾਡੇ ਕੋਲ ਅਵੇਲੇਬਲ ਰਿਸੋਰਸਸ ਨੇ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਸ਼ਡਿਊਲ ਤਿਆਰ ਕਰਕੇ we will submit it to NGT so that ਇਸ ਨੂੰ ਕਰਨਾ ਤੇ we will have to do it, ਤੇ ਸੋ that ਆਪਾਂ ਜਿੰਨੇ ਕੁ ਸਾਡੇ ਕੋਲ ਰਿਸੋਰਸਸ ਨੇ ਉਸ ਅਨੁਸਾਰ ਆਪਾਂ ਇੱਕ ਵਾਰੀ ਇਸ ਨੂੰ ਨਵੇਂ ਸਿਰੇ ਤੋਂ ਦੇਖ ਲੈਂਦੇ ਹਾਂ।
ਜੀ ਸਰ, ਟੂਰਿਸਟ ਬਹੁਤ ਹੈ, ਟੂਰਿਸਟ ਬਹੁਤ ਹੈ ਅੰਮ੍ਰਿਤਸਰ ਦੇ ਵਿੱਚ।
ਸਰ, ਅੰਮ੍ਰਿਤਸਰ ਨੂੰ
ਜਿਹੜਾ ਵੀ ਕੋਈ ਸ਼ਹਿਰ ਦਾ ਪ੍ਰਭਾਵ ਹੋਏਗਾ, ਚਾਹੇ ਉਹ ਗੰਦਗੀ ਹੋਵੇ, ਚਾਹੇ ਉਹ ਖਾਣ ਪੀਣ ਹੋਵੇ, ਚਾਹੇ ਉਹ ਟ੍ਰੈਫਿਕ ਸਮੱਸਿਆ ਹੋਵੇ, ਉਹ ਆਪਣੇ ਸ਼ਹਿਰ 'ਚ ਵਾਪਸ ਲੈ ਕੇ ਜਾਏਗਾ। ਸਾਡਾ ਕੰਪੈਰੀਜ਼ਨ ਕਰਦਾ ਹਰ ਟੂਰਿਸਟ ਕਿ ਮੇਰੇ ਸ਼ਹਿਰ ਦੀ ਟ੍ਰੈਫਿਕ ਚੱਲ ਸਹੀ ਹੈ, ਜਾਂ ਅੰਮ੍ਰਿਤਸਰ ਮੈਂ ਗੁਰੂ ਨਗਰੀ ਆਇਆ ਇੱਥੋਂ ਦੀ ਟ੍ਰੈਫਿਕ ਸਹੀ ਹੈ, ਜਾਂ ਮੈਂ ਹਰਿਦੁਆਰ ਗਿਆ ਸਾਂ ਜਾਂ ਕਿਸੇ ਹੋਰ ਸ਼ਹਿਰ 'ਚ ਗਿਆ ਸਾਂ ਉੱਥੋਂ ਦੀ ਟ੍ਰੈਫਿਕ ਸਹੀ ਹੈ। ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ, ਚਾਹੇ ਦੁਰਗਿਆਣਾ ਮੰਦਿਰ ਹੋਵੇ, ਚਾਹੇ ਹਰਿਮੰਦਰ ਸਾਹਿਬ ਹੋਵੇ, ਬੱਸ ਸਟੈਂਡ ਹੋਵੇ, ਸਟੇਸ਼ਨ ਹੋਵੇ, ਇਹ ਜਿਹੜੀਆਂ ਮੇਨ ਰੋਡ ਨੇ, ਚਾਹੇ ਆਪਾਂ ਵਾਹਗਾ ਬਾਰਡਰ ਤੇ ਜਾਂਦੇ ਹਾਂ, ਇੰਨੀ ਕੁ ਟ੍ਰੈਫਿਕ ਦੀ ਸਮੱਸਿਆ ਰਹਿੰਦੀ ਹੈ। ਗੰਦਗੀ ਬਹੁਤ ਹੈ ਇਹਨਾਂ ਸਾਰੇ ਰੂਟਾਂ ਦੇ ਉੱਤੇ, ਗੰਦਗੀ ਵੀ ਬਹੁਤ ਹੈ। ਜਿੱਥੇ ਖਾਣ ਪੀਣ ਦੀਆਂ ਦੁਕਾਨਾਂ ਨੇ, ਖਾਣ ਪੀਣ ਦੀਆਂ ਦੁਕਾਨਾਂ ਦੇ ਉੱਤੇ ਵੀ ਖਾਣ ਪੀਣ ਯੋਗ ਜਿਹੜਾ ਸਮਾਨ ਨਹੀਂ ਹੈਗਾ। ਇਹ ਚਾਹੀਦਾ ਨਹੀਂ ਕਿ ਵੱਖ ਵੱਖ ਡਿਪਾਰਟਮੈਂਟਾਂ ਦੀਆਂ ਡਿਊਟੀਆਂ ਨੇ, ਇਹਨਾਂ ਨੂੰ ਜ਼ਿੰਮੇਵਾਰੀ ਸੌਂਪੋ ਕਿ ਘੱਟੋ ਘੱਟ ਜਿੱਥੇ ਟੂਰਿਸਟ ਫਿਰਦਾ, ਘੱਟੋ ਘੱਟ ਇਹਦਾ ਸਾਫ਼ ਸਫਾਈ ਹੋਵੇ, ਇੱਥੇ ਟ੍ਰੈਫਿਕ ਸਮੱਸਿਆ ਨਾ ਹੋਵੇ। ਦੁਕਾਨਦਾਰਾਂ ਨੇ ਆਪਣੇ ਵਾਹਨ ਬਾਹਰ ਖੜੇ ਕੀਤੇ ਹੁੰਦੇ ਨੇ, ਸਵੇਰ ਤੋਂ ਲੈ ਕੇ ਦੁਕਾਨ ਖੋਲ੍ਹਦੇ ਨੇ, ਰਾਤ ਤੱਕ ਉਹਨਾਂ ਦੇ ਵਾਹਨ ਬਾਹਰ ਖਲੋਤੇ ਰਹਿੰਦੇ ਸੀ।
ਸਰ, ਇਹਦੇ ਵਿੱਚ ਮੈਂ ਇੱਕ ਐਡ ਆਨ ਕਰਦਾ, ਅੰਮ੍ਰਿਤਸਰ ਦੀ ਜਿਹੜੀ ਵੱਡੀ ਸਮੱਸਿਆ ਵਾ ਉਹ ਬੈਟਰੀ ਰਿਕਸ਼ੇ ਨੇ ਇਸ ਵੇਲੇ। BRTS ਦੀ ਲਾਈਨ ਆ, ਉਹ ਬਿਲਕੁਲ ਫ੍ਰੀ ਆ, ਉਹ ਕਿਸੇ ਯੂਜ਼ ਵਿੱਚ ਨਹੀਂ ਆ ਰਹੀ। ਸੈਂਕੜੇ ਬੱਸਾਂ ਜਿਹੜੀਆਂ ਨੇ BRTC ਦੀਆਂ ਉੱਥੇ ਖੜੀਆਂ ਨੇ ਤੇ ਇਹਦੇ ਤੇ ਵੀ ਸਰ ਧਿਆਨ ਦੇਣ ਦੀ ਲੋੜ ਹੈ ਕਿ ਸਾਡੀ ਅੱਧੀ ਜਿਹੜੀ ਟ੍ਰੈਫਿਕ ਹੈ ਉਹ ਕੰਟਰੋਲ ਵਿੱਚ ਹੋ ਸਕਦੀ ਹੈ, BRTS ਦੀ ਲਾਈਨ ਹੈ ਉਹਨੂੰ ਯੂਜ਼ ਨਹੀਂ ਕੀਤਾ ਜਾਂਦਾ।
ਨਹੀਂ, we will definitely.
ਵਿਚਾਰ, because ਤੁਹਾਡੀ ਗੱਲ ਸਹੀ ਹੈ, ਕਾਫੀ ਸਪੇਸ ਹੈ ਜਿਸ ਨੂੰ ਕਿ ਜਿਹੜੀ ਵਰਤੋਂ 'ਚ ਨਹੀਂ, ਜੇ ਵਰਤੋਂ 'ਚ ਆ ਜੇ ਤਾਂ ਆਪਣੀ ਟ੍ਰੈਫਿਕ ਦੀ ਸਮੱਸਿਆ ਕਾਫੀ ਹੱਦ ਤੱਕ ਸੋਲਵ ਹੋ ਸਕਦੀ। Definitely give it a thought.
ਜਿਹੜੇ ਜਿਸ ਮੈਂ ਪੁਆਇੰਟ ਦੱਸੇ ਨੇ ਤੁਹਾਨੂੰ, ਜਿੱਥੇ ਟ੍ਰੈਫਿਕ ਦੀ ਸਮੱਸਿਆ ਰਹਿੰਦੀ ਹੈ ਜਾਂ ਗੰਦਗੀ ਦੀ ਸਮੱਸਿਆ ਰਹਿੰਦੀ ਹੈ, ਕਿਸ ਤਰ੍ਹਾਂ ਦੂਰ ਹੋਏਗੀ? ਮਹਿਕਮੇ ਨੂੰ ਪਤਾ ਹੈ ਕਿ ਇੱਥੇ ਟ੍ਰੈਫਿਕ ਹੈ, ਮਹਿਕਮੇ ਨੂੰ ਪਤਾ ਕਿ ਇੱਥੇ ਗੰਦ ਰਹਿੰਦਾ ਹੈ, ਮਹਿਕਮੇ ਨੂੰ ਪਤਾ ਕਿ ਇੱਥੇ ਜਿਹੜੇ ਖਾਣ ਪੀਣ ਵਾਲੀਆਂ ਦੁਕਾਨਾਂ ਨੇ ਉਹ ਸ਼ੁੱਧਤਾ ਨਹੀਂ ਰੱਖਦੇ ਜਿਹੜੀ ਰੱਖਣੀ ਚਾਹੀਦੀ ਹੈ, ਟੂਰਿਸਟ ਨੂੰ ਦੇਣੀ ਚਾਹੀਦੀ ਹੈ। ਪਰ ਫਿਰ ਵੀ ਆਪਾਂ ਕਿਸੇ ਟਾਈਮ ਉੱਤੇ ਮਾੜੀ ਜਿਹੀ ਮੁਹਿੰਮ ਚਲਾਉਂਦੇ ਹਾਂ, ਉਸ ਤੋਂ ਬਾਅਦ ਖਤਮ।
ਇਸ ਦੇ ਵਿੱਚ ਜੀ ਇਸ ਦੇ ਵਿੱਚ ਜੇ ਆਪਾਂ ਟੂਰਿਸਟ ਸਰਕਿਟ ਦੀ ਗੱਲ ਕਰੀਏ, ਆਪਾਂ ਨੂੰ ਪਤਾ ਹੈ ਕਿ ਸਾਡੇ ਕਿਹੜੇ ਕਿਹੜੇ ਬਾਜ਼ਾਰ, ਕਿਹੜੀਆਂ ਕਿਹੜੀਆਂ ਸੜਕਾਂ 'ਤੇ ਟੂਰਿਸਟ ਜ਼ਿਆਦਾ ਜਾਂਦੇ ਨੇ। ਸੋ ਰੈਦਰ ਦੈਨ ਆਪਾਂ ਹਰ ਇੰਡੀਵਿਜੂਅਲੀ ਡਿਪਾਰਟਮੈਂਟ ਨੂੰ ਕਰੀਏ, ਅਸੀਂ ਸਫਾਈ ਨੂੰ ਲੈ ਕੇ ਟ੍ਰੈਫਿਕ ਐਂਡ ਕਾਰਪੋਰੇਸ਼ਨ, ਸੋ ਇਹਨਾਂ ਦੇ ਨਾਲ ਇੱਕ ਸਾਂਝੇ ਤੌਰ 'ਤੇ we are making a plan ਤਾਂ ਜੋ ਇਹਨਾਂ ਦੀ ਸਫਾਈ ਪਲੱਸ ਟ੍ਰੈਫਿਕ ਮੈਨੇਜਮੈਂਟ ਦੋਹੇ ਚੀਜ਼ਾਂ ਹੋ ਸਕੇ। ਸਾਡੀ ਕੋਸ਼ਿਸ਼ ਰਹੇਗੀ ਕਿ ਕੰਜੈਸ਼ਨ ਵੀ ਦੂਰ ਹੋਵੇ and at the same time ਜਿਹੜੇ ਸ਼ਹਿਰ ਦਾ ਉਹ ਏਰੀਆ ਜਿਹੜਾ ਖਾਸ ਕਰਕੇ ਧਾਰਮਿਕ ਸਥਾਨਾਂ ਵਾਲਾ ਏਰੀਆ ਹੈ, ਉਸ ਦੀ ਸਫਾਈ ਲਾਜ਼ਮੀ ਹੋਵੇ, because ਉਹਨਾਂ ਰਸਤਿਆਂ ਦੇ ਉੱਪਰ ਹੀ ਤੀਰਥ ਯਾਤਰੀ ਜ਼ਿਆਦਾਤਰ ਪੈਦਲ ਚੱਲਦੇ ਨੇ। ਸੋ ਉਹਨਾਂ ਦੀ ਸਫਾਈ ਅਸੀਂ ਇਨਸ਼ੋਰ ਕਰਾਂਗੇ 24/7।
Thank you.